ਓਏ ਆ ਮੂੰਹ ਕਿਹਜਾ ਬਣਾਇਆ? ਚੰਗੀ ਭਲੀ ਦਾੜੀ ਮੁੱਛ ਸੀ ਤੇਰੀ, ਕਿਵੇਂ ਕੂਚੀ ਵਰਗਾ ਮੂੰਹ ਕੱਢਿਆ ਹੈ?
ਭਾਈ ਅਸਲ 'ਚ ਨਾ ਇਹ ਕੂਚੀ ਮਿਸ਼ਨ ਤੇ ਗਿਆ ਹੋਇਆ ਸੀ, ਕੰਮ ਕਰਕੇ ਆਇਆ ਵੈਸੇ ਬੰਦਾ ਜੀ।
ਹੂੰ।
ਅਸਲ 'ਚ ਬਾਈ ਭੇਸ ਤਾਂ ਮੈਂ ਤਾਂ ਬਦਲਿਆ ਸੀਗਾ ਵੀ ਮੈਨੂੰ ਕੋਈ ਪਛਾਣ ਨਾ ਲਵੇ, ਤੇ ਮੈਂ ਉੱਥੇ ਚਾਰ ਦਿਨ ਹੁਣ ਪਾੜਿਆਂ ਨਾਲ ਵੀ ਲਾ ਕੇ ਆਇਆ। ਨਾਲੇ ਬਾਈ ਜਿਹੜੀ ਉੱਤੇ ਉਹ ਗੱਲ ਕਰਦੇ ਸੀ ਨਾ ਮੁੰਡੇ ਜਿਮ ਵਾਲੇ ਨਸ਼ੇ ਦੀ, ਉਹ ਗੱਲ ਜਮਾਂ ਸਹੀ ਆ ਬਾਈ।
ਬਹੁਤ ਖੇਡਦੇ ਟਿੰਡ ਚ ਕਾਨਾ ਪਾਉਣ, ਸਵੇਰੇ ਵਿਖਾਉਣੇ ਆ ਭਮੱਕੜਾਂ ਦੇ ਘੁੰਗਰੂ ਪਵਾ ਕੇ ਨਾਚ।
ਸਾਰਨਾ ਪਊ ਡੋਡਿਆਂ ਤੋਂ, ਗੁੱਚੀ ਮੁੱਚੀ ਜੇ ਬੈਠਾ ਵੇ ਸਿਰ ਨੀ ਚੱਕਦਾ ਗੋਡਿਆਂ ਚੋਂ, ਗੁੱਚੀ ਮੁੱਚੀ ਜੇ ਬੈਠਾ ਵੇ ਸਿਰ ਨੀ ਚੱਕਦਾ ਗੋਡਿਆਂ ਚੋਂ।
ਵਾਹ, ਸ਼ਾਬਾਸ਼, ਬੜਾ ਧੂਆਂ ਧਾਰ ਕੀਤਾ ਓਏ, ਜਿਵੇਂ ਦੋ ਮੁਲਕਾਂ ਦੀ ਜੰਗ ਲੱਗੀ ਹੋਵੇ।
ਉਹ ਇਦਾਂ ਦਾ ਕੀ ਕਰਦੇ ਹੋ ਤੁਸੀਂ? ਕਮਰੇ ਨੂੰ ਤਾਂ ਨਾਸਾ ਦੀ ਲੈਬੋਰਟਰੀ ਬਣਾ ਰੱਖਿਆ।
ਆਹੋ, ਪਤਾ ਨਹੀਂ ਕਿੱਡਾ ਕੁ ਵੱਡਾ ਆਵਿਸ਼ਕਾਰ ਕਰਨਗੇ।
ਰਿਸ਼ਤੇਦਾਰ ਆ ਤੁਹਾਡੇ?
ਨਾ।
ਤੇਰਾ ਚਾਚਾ ਲੱਗਦਾ?
ਨਾ।
ਤੇਰੇ ਫੁੱਫੜ ਦਾ ਭੁਲੇਖਾ ਪੈਂਦਾ, ਉਹ ਤਾਂ ਨਹੀਂ?
ਨਾ, ਉਹ ਤਾਂ ਕੈਨੇਡਾ ਗਿਆ।
ਨਾ।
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 ਨਾ। ਨਾ।
ਬਾਈ ਜੀ, ਅਸੀਂ ਪਛਾਣਿਆ ਨਹੀਂ ਤੁਹਾਨੂੰ।
ਕਦੇ ਮਿਲੇ ਹੋਈਏ ਤਾਂ ਪਛਾਣੋ। ਅਸੀਂ ਤੇਰੇ ਬਾਪੂ ਦੀ ਅੰਗਲੀ ਸੰਗਲੀ ਚੋਂ ਫੁੱਫੜ ਲੱਗਦੇ ਹਾਂ ਤੁਹਾਡੇ ਸਾਰਿਆਂ ਦੇ।
ਫੁੱਫੜ ਜੀ, ਇਹ ਆ ਬੈਠੋ ਫੁੱਫੜ ਜੀ। ਕੀ ਕੰਮ ਆਏ ਹੋ?
ਕੰਮ ਛੇਤੀ ਪਤਾ ਲੱਗ ਜੂ ਕਿਹੜੇ ਆਏ ਆ।
ਉਹ ਤੁਹਾਡਾ ਲੀਡਰ ਕੌਣ ਆ ਬਈ?
ਹਾਂ ਵੀ ਦੱਸੋ, ਤੁਹਾਡਾ ਲੀਡਰ ਕੌਣ ਆ? ਓ
ਮੈਂ ਜੀ।
ਦੱਸ, ਲੀਡਰ ਕੌਣ ਆ?
ਜੋਗੀ ਉਸਤਾਦ ਜੀ ਸਾਡੇ। ਇਹੋ ਹੀ ਆ ਜੀ ਸਾਡੇ ਲੀਡਰ।
ਹਾਂਜੀ ਹਾਂਜੀ।
ਨਾਰਾ ਲਾਓ ਓਏ। ਜੋਗੀ ਉਸਤਾਦ ਫੁੱਫੜ ਜੀ ਫੁੱਫੜ ਨੰਬਰ ਦੋ, ਫੁੱਫੜ ਨੰਬਰ ਤਿੰਨ।
ਜਿੰਦਾਬਾਦ, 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 ਜਿੰਦਾਬਾਦ।
ਚੁੱਪ ਲੱਗਦਾ ਫੁੱਫੜ ਦਾ।
ਕੀ ਨਾਂ ਤੇਰਾ?
ਡਿਸਕੋ।
ਆ ਨੱਕ ਤੇ ਕੀ ਲੱਗਿਆ?
ਇਹ ਗਲੂਕੋਜ਼ ਆ ਜੀ, ਅੰਗੂਰਾਂ ਦੀ ਖੰਡ। ਗਰਮੀ ਬਹੁਤ ਆਣਾ, ਠੰਡ ਜੀ ਪਾ ਕੇ ਰੱਖਦਾ ਫਿਰ।
ਤੂੰ ਐ ਕਰ, ਨੱਕ ਨਾਲ ਲਕੀਰਾਂ ਕੱਢ, ਪੂੰਜੀ ਨਾ ਇਹਨੂੰ ਆਪੇ ਲੈ ਜਾਊਗਾ।
ਹਾਂਜੀ, ਕਿਉਂ ਮਜ਼ਾਕ ਕਰਦੇ ਹੋ ਫੁੱਫੜ ਜੀ?
ਕੀ ਡਰਾਮਾ ਇਹ? ਤੁਸੀਂ ਹੋਸਟਲ 'ਚ ਕਿਵੇਂ ਐਂਟਰ ਹੋ ਗਏ?
ਹੂੰ ਹੂੰ ਇੱਧਰ ਕੰਨ ਫੜ ਤੇ ਗੇੜੇ ਲਾ। ਫੜ ਓਏ, ਕੰਨ ਫੜ।
ਹਾਂ ਬਈ, ਤੁਹਾਡੇ ਚੋਂ ਗਾਣਾ ਕੌਣ ਗਾ ਰਿਹਾ ਸੀ? ਚਲੋ, ਜਿਹੜਾ ਵੀ ਗਾ ਰਿਹਾ ਸੀ ਸ਼ੁਰੂ ਹੋ ਜਾ।
ਉਹ ਸੁਣਿਆ ਨਹੀਂ?
ਲੋ ਨਜ਼ਰ ਦਾ ਵੇਖਾਨਾ ਬੁੱਕੀ ਆਈ ਤਾਂ ਉਹ ਵੀ ਪਈਆ ਮੁੱਕੀ, ਹੈ ਨੀ ਵਿੱਚ ਜੇਬ ਦੇ ਦੁੱਕੀ, ਸਾਰਨਾ ਪਊ ਬਿਨ ਡੋਡਿਆਂ ਤੋਂ। ਗੁੱਚੀ ਮੁੱਚੀ ਜੇ ਬੈਠਾ ਵੇ ਸਿਰ ਨੀ ਚੱਕਦਾ ਗੋਡਿਆਂ ਚੋਂ, ਗੁੱਚੀ ਮੁੱਚੀ ਜੇ ਬੈਠਾ ਵੇ ਸਿਰ ਨੀ ਚੱਕਦਾ ਗੋਡਿਆਂ ਚੋਂ। ਨੀ ਵਹਿ ਜਣਦਿਆਂ ਨੂੰ ਰੋਵਾਂ, ਕਾਹਦੇ ਆਸਰੇ ਉੱਠ ਖਲੋਵਾਂ, ਹੈ ਨੀ ਮੁੱਕਿਆ ਪਿਆ
ਬਾਈ ਜੀ, ਮੈਂ ਸਮਾਨ ਲਾ ਲਿਆ ਮੈਂ ਛੱਤ ਤੋਂ।
ਚੰਗਾ।
ਸਿੱਟਾ ਕੁੜੇ ਆ ਵੇਚਣ ਵਾਲਿਆਂ ਉੱਤੇ ਆ ਸਾਰਾ ਟੱਬਰ ਡਾਇਲੋਗ ਬੋਲਦਾ ਜਿਵੇਂ ਹੈ ਗੱਬਰ, ਸਭ ਨੂੰ ਭੱਜ ਭੱਜ ਪੈਣਾ ਵੇ। ਆਲਾ ਸਾਂਭ ਜਵਾਕ ਨਹੀਂ ਹੁਣ ਤੇਰੇ ਰਹਿਣਾ ਵੇ, ਆਲਾ ਸਾਂਭ ਜਵਾਕ ਨਹੀਂ ਹੁਣ ਤੇਰੇ ਰਹਿਣਾ ਵੇ। ਨੀ ਤੂੰ ਕੱਢ ਦੇ ਦਿਲੋਂ ਭੁਲੇਖਾ, ਤੈਨੂੰ ਨਹੀਂ ਚੱਲਦਾ ਪਿੰਡ ਪੇਕਾ, ਖੁੱਲ ਗਿਆ ਕਸਮ ਪੱਟੀ ਵਿੱਚ ਠੇਕਾ, ਦੂਰ ਨਾ ਪੈਂਦਾ ਜਾਣਾ ਨੀ, ਤੂੰ ਰੋਕਣ ਵਾਲੀ ਕੌਣ ਜਿੰਦਰ ਭੱਟੀ।
ਬਾਈ ਜੀ, ਆ ਲਓ।
ਖੜ ਓਏ, ਆ ਕਿੱਥੋਂ ਆਉਂਦਾ ਤੇ ਕੌਣ ਲਿਆਉਂਦਾ?
ਓਏ ਸੁਣਿਆ ਨਹੀਂ? ਬੋਲੋ ਨਹੀਂ ਤਾਂ ਥੱਪੜ ਪਰੇਡ ਹੋਊਗੀ।
ਸੰਜੇ, ਮਾਲ ਕੱਢ ਕੇ ਪੈਸੇ ਪਾਏ ਸੀ?
ਸੰਜੇ?
ਸੰਜੇ? ਉਹ ਜੇ ਇਹ ਸੰਜੇ ਹੈ ਤਾਂ ਮੇਜਰ ਕੀ ਹੋਇਆ?
ਮੇਜਰ ਫਿਰ ਸੁਨੀਲ ਦਾ ਧੋਣਾ ਹੈ।
ਸੁਨੀਲ ਦੱਤ ਬਾਈ।
ਓਏ ਕੀ ਪੁੱਛਿਆ ਸੀ?
ਸਮਾਨ ਕੱਢ ਲਿਆ, ਪੈਸੇ ਪਾਏ ਨਹੀਂ, ਉਹ ਵੀ ਆਏ। ਲਓ ਜੀ।
ਹੂੰ।
ਆ ਜਾਣ ਦਿਓ।
ਬੰਦ ਕਰ ਓਏ।
ਓਏ ਇਹਨੂੰ ਖੁੱਲਾ ਹੀ ਰਹਿਣ ਦੇ, ਇਹਨੂੰ ਬੰਦ ਹੀ ਸਮਝ। ਓਏ ਧੌਣ ਤੇਰੀ ਹਾਲੇ ਠੀਕ ਨਹੀਂ ਹੋਈ, ਤੂੰ ਫੇਰ ਆ ਗਿਆ ਈ ਮਿੱਠਿਆ।
ਇਹਨੇ ਮਿੱਠੇ ਨੂੰ ਟੇਕ ਨਹੀਂ ਆਉਂਦਾ, ਇਹ ਖੱਟਾ ਭਾਲਦਾ।
ਐਨਕਾਂ ਲਾਓ ਓਏ, ਲਾਈਨ 'ਚ ਲੱਗ ਜਾਓ ਬੰਦੇ ਬਣ ਕੇ। ਉਹ ਥੋਨੂੰ ਨਹੀਂ ਹੋ, ਬੈਠੇ ਰਹੋ, ਬੈਠੋ।
ਹਾਂ ਬਾਈ ਸੰਜੇ, ਦੱਸ।
ਦੱਸ ਵੀ ਡਿਸਕੋ।
ਫੁੱਫੜ ਜੀ ਇਹੋ ਹੀ ਆ।
ਲਾਖਾਂ ਫਿਰ ਬਲਕਾਰ ਸਿੰਘ ਨੂੰ ਫੋਨ।
ਜੀ ਬਾਈ ਜੀ।
ਚੱਲ ਵੀ ਤੂੰ ਸ਼ੁਰੂ ਹੋ ਜਾ ਗਾਉਣ।
ਲਾਉਣਾ ਜਰਦਾ ਵੇ ਖਾਨਾ ਭੁੱਕੀ ਐ ਤਾਂ ਉਹ ਵੀ ਪਈਆ ਮੁੱਕੀ, ਹੈ ਨੀ ਵਿੱਚ ਜੇਬ ਦੇ ਦੁੱਕੀ, ਸਾਰਨਾ ਪਊ ਬਿਨ ਡੋਡਿਆਂ ਤੋਂ। ਗੁੱਚੀ ਮੁੱਚੀ ਜੇ ਬੈਠਾ ਵੇ ਸਿਰ ਨੀ ਚੱਕਦਾ ਗੋਡਿਆਂ ਚੋਂ, ਗੁੱਚੀ ਮੁੱਚੀ ਜੇ ਬੈਠਾ ਵੇ ਸਿਰ ਨੀ ਚੱਕਦਾ
ਗੋਡਿਆਂ ਤੋਂ।
ਨੀ ਮੈਂ ਬਹਿ ਜਾਣ ਦਿਆਂ ਨੂੰ ਰੋਵਾਂ, ਕਾਦੇ ਆਸਰੇ ਉੱਠ ਖਲੋਵਾਂ, ਐ ਨੀ ਚੀਜ਼ ਵਿੱਚੋਂ ਇੱਕੋ ਧੂਆਂ ਤੇ ਮੁੱਕਿਆ ਪਿਆ ਸਟਾਕ ਕੁੜੇ। ਆ ਭੁੱਕੀ ਵਾਲਿਆਂ ਉੱਤੇ ਪੈ ਗਿਆ ਕੱਲ ਆ ਚਿੱਟੇ ਵਾਲਿਆਂ ਉੱਤੇ ਪੈ ਗਿਆ ਕੱਲ ਸਟਾਫ
ਕੱਲ ਸਟਾਫ ਕੁੜੇ।
ਕੱਲ ਸਟਾਫ ਕੁੜੇ।
ਦੇਖ ਲੈ, ਦੇਖ ਵੀ।
ਬਾਈ ਜੀ, ਤੁਹਾਡੇ ਲਈ ਇੱਕ ਬਹੁਤ ਬੁਰੀ ਖਬਰ ਹੈ। ਜਿਹੜੇ ਕਾਲਜ 'ਚ ਆਪਣਾ ਸਮਾਨ ਜਾਂਦਾ ਸੀ ਨਾ, ਭਾਡੋ ਤੇ ਉਹਦੇ ਬੰਦੇ ਜੀਤੇ ਨੇ ਫੜਾ ਤੇ ਚਿੱਟੇ ਦੇ ਕੇਸ 'ਚ।